ਦੀਆਂ ਨੂੰ ਚੈਨਲ ਕੀ ਬੜੀ 24 ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ ਕੀ ਬੜੀ ਕਾਂਟੀ ਨੂੰ ਸਬਸਕ੍ਰਾਈਬ ਲਾਈਕ ਸ਼ੇਅਰ ਤੇ ਕਮੈਂਟ ਕਰੋ ਜੀ ਹਾਂਜੀ ਕਹਿੰਦੀ ਵੀ ਮੈਂ ਉਹ ਬਾਬੇ ਦੀ ਫੈਨ ਆ ਜਿਹੜਾ ਕੱਤਿਆਂ ਦੇਸ਼ਾਂ ਵਿੱਚ ਬੈਣਾ ਅੱਜ ਗੱਲ ਕਰਾਂਗੇ ਓਸ਼ੋ ਦੀ ਬਹੁਤ ਨੇ ਨਾਮ ਸੋਹਣੇ ਹੋਣਾ ਓਸ਼ੋ ਦਾ ਮੈਂ ਓਸ਼ੋ ਦੀ ਪਹਿਲੀ ਕਿਤਾਬ 2018 ਦੇ ਵਿੱਚ ਇੰਡੀਆ ਤੋਂ ਮੰਗਵਾਈਆਂ ਸੀ ਇਹਦੇ ਚਾਰ ਕਿਤਾਬਾਂ ਕਿਤਾਬਾਂ ਇਹਦੀਆਂ ਲਗਭਗ ਬਹੁਤ ਨੇ ਕਿਉਂਕਿ ਆਪ ਵੀ ਇਸ ਬੰਦੇ ਨੇ 10000 ਤੋਂ ਵੱਧ ਕਿਤਾਬ ਪੜ੍ਹੀ ਹੋਣੀ ਆ ਬਹੁਤ ਜ਼ਿਆਦਾ ਕਿਤਾਬ ਪੜ੍ਹੀ ਸੀ ਇਹਦੇ ਪਿਓ ਦੇ ਅੱਖਾਂ ਮੁਤਾਬਕ ਕਹਿੰਦਾ ਵੀ ਸਾਡੇ ਘਰ ਦੇ ਵਿੱਚ ਲਾਇਬ੍ਰੇਰੀ ਹੁੰਦੀ ਸੀ ਕਹਿੰਦਾ ਉਹ ਤੋਂ ਬਾਅਦ ਕਹਿੰਦਾ ਇੰਨੀਆਂ ਕਿਤਾਬਾਂ ਆ ਗਈਆਂ ਸਨ ਸਾਡਾ ਘਰ ਲਾਇਬ੍ਰੇਰੀ ਚ ਰਹਿਣ ਲੱਗ ਗਿਆ ਇੰਨੀਆਂ ਕਿਤਾਬਾਂ ਪੜ੍ਹਨ ਦਾ ਸ਼ਕੀਨ ਸੀ ਇਹ ਬੰਦਾ ਉਹ ਸ਼ੋ ਉਹ ਸ਼ੋ ਦੀ ਜਦੋਂ ਮੈਂ ਪਹਿਲੀ ਕਿਤਾਬ ਪੜ੍ਹੀ ਸੰਪੋਗ ਤੋਂ ਸਮਾਧੀ ਤੱਕ ਇਹਦੀਆਂ ਜਿਹੜੀਆਂ ਮਤਲਬ ਇਹਦੀਆਂ ਭਗਤੀ ਕਰਨ ਦੇ ਜਿਹੜੇ ਨਿਜਮ ਭਗਤੀ ਕਿੱਦਾਂ ਕਰੀਦੀਆਂ ਸਾਹ ਰੋਕਣ ਦੀਆਂ ਤਕਨੀਕਾਂ ਉਹ ਟੈਕਨੀਕਸ ਮੈਂ ਵੀ ਦੇਖੀਆਂ ਸੀ ਜੋ ਕਹੇ ਜੇ ਹਰ ਇੱਕ ਬੰਦੇ ਨੂੰ ਪਤਾ ਹੀ ਹੁੰਦਾ ਓਸ਼ੋ ਦਾ ਪਰ ਅੱਜ ਤੁਹਾਨੂੰ ਓਸ਼ੋ ਦਾ ਆਪਾਂ ਜਨਮ ਚਲੋ ਤਾਂ ਦੱਸਾਂਗੇ ਮੋਟੀਆਂ-ਮੋਟੀਆਂ ਅਸਲੇ ਬੰਦੇ ਦੀ ਕਾਰਨਾਮੇ ਬੰਦਾ ਕਹਿ ਜਾ ਸੀ ਗੁਰੂ ਨਾਨਕ ਪਾਤਸ਼ਾਹ ਨੂੰ ਲੈ ਕੇ ਬੰਦੇ ਦਾ ਵਿਜਨ ਕੀ ਸੀ ਮਹਾਤਮਾ ਬੁੱਧ ਨੂੰ ਲੈ ਕੇ ਕੀ ਗੱਲਾਂ ਕਰਦੀ ਸੀਗੇ ਇਹ ਤੇ ਮੈਂ ਪਰਸਨਲੀ ਮੰਨਦਾ ਇਸ ਨੂੰ ਵੀ ਇਹ ਨਾਰਮਲ ਜਾਂ ਆਮ ਇਨਸਾਨ ਨਹੀਂ ਸੀਗਾ ਇਹ ਨੈਕਸਟ ਲੈਵਲ ਸੀ ਆਖਰਕਾਰ ਇੱਕ ਮੈਨੂੰ ਇਹ ਵੀ ਫੀਲ ਹੁੰਦਾ ਵੀ ਜਿਹੜੀ ਸ਼ੀਲਾ ਸੀ ਕਿ ਇੱਕ ਜਨਾਨੀ ਆਈ ਉਹ ਉਸਨੇ ਸਾਰਾ ਕੁਝ ਖਤਮ ਕੀਤਾ ਜਦੋਂ ਇਹ ਮੌਨ ਵਰਤ ਦੇ ਵਿੱਚ ਸੀ ਇਹ ਬੰਦਾ ਮੈਨੂੰ ਉਸ ਅੱਦ ਤੱਕ ਗਲਤ ਨਹੀਂ ਲੱਗਦਾ ਚਲੋ ਠੀਕ ਆ ਆਪਾਂ ਸਾਰੀ ਗੱਲਬਾਤ ਕਰਾਂਗੇ ਬਾਕੀ ਤੁਸੀਂ ਕਮੈਂਟਾਂ 'ਚ ਦੱਸਿਓ ਕੱਲੀ ਬਾਇਓਗ੍ਰਾਫੀ ਜਾਂ ਆਪਾਂ ਉਸ ਬਾਰੇ ਨਹੀਂ ਦੱਸਣਾ ਇਹ ਕ੍ਰਾਈਮ ਸਟੋਰੀ ਮੰਗੂ ਦੱਸਣਾ ਕਿਉਂਕਿ ਕ੍ਰਾਈਮ ਸਟੋਰੀ ਕਿਵੇਂ ਕਿਉਂਕਿ ਜਦੋਂ ਇਸ ਬੰਦੇ ਦੀ ਮੌਤ ਹੋ ਜਾਂਦੀ ਆ ਤਾਂ ਮੌਤ ਤੋਂ ਬਾਅਦ ਜਿਹੜਾ ਡਾਕਟਰ ਇਹਦਾ ਬਿਆਨ ਦੰਦਾ ਹਲਫੀ ਹਲਫਨਾਮਾ ਉਹਦੇ ਚ ਲਿਖਿਆ ਜਾਂਦਾ ਜਿਹੜੀਆਂ ਤੇ ਗੱਲਾਂ ਆਉਂਦੀਆਂ ਨੇ ਖੁੱਲ੍ਹ ਕੇ ਉਥੋਂ ਸਿੱਧ ਸਿੱਧ ਹੁੰਦਾ ਵੀ ਇਹ ਇਸ ਦੀ ਮੌਤ ਨਹੀਂ ਹੋਈ ਸੀ ਇਸ ਨੂੰ ਮਰਵਾਇਆ ਗਿਆ ਸੀ ਪਰ ਇਹ ਭਗਤ ਤਾਂ ਇਹ ਕਹਿੰਦੇ ਨੇ ਵੀ ਓਸ਼ੋ ਨਾ ਤੱਕ ਕਦੇ ਜੰਮਿਆ ਤੇ ਨਾ ਕਦੇ ਮਰਿਆ ਪਰ ਆਪਾਂ ਬਾਈ ਦੇ ਭਗਤ ਨਹੀਂ ਹੈਗੇ ਤੇ ਆਪਾਂ ਇੱਕ ਨਿਊਟਰਲ ਹੋ ਕੇ ਤੁਹਾਨੂੰ ਅੱਜ ਗੱਲ ਦੱਸਦੇ ਆਂ ਵੀ ਓਸ਼ੋ ਕੌਣ ਸੀ 11 ਨਵੰਬਰ 1921 ਦੇ ਦਿਨ ਮੱਧ ਪ੍ਰਦੇਸ਼ ਦੇ ਵਿੱਚ ਜਨਮ ਹੁੰਦਾ ਗਰੀਬ ਪਰਿਵਾਰ ਦੇ ਵਿੱਚ ਜਨਮ ਹੁੰਦਾ ਓਸ਼ੋ ਦਾ ਬਚਪਨ ਦਾ ਨਾਮ ਕੁਝ ਹੋਰ ਹੁੰਦਾ ਓਸ਼ੋ ਇਹ ਬਾਅਦ ਚ ਰੱਖਦਾ ਸੋ ਚੰਦਰ ਮੋਹਨ ਜੈਨ ਇਹਦਾ ਜਨਮ ਦਾ ਨਾਮ ਸੀਗਾ ਉਹ ਤੋਂ ਬਾਅਦ ਓਸ਼ੋ ਬਣਿਆ ਓਸ਼ੋ ਤੱਕ ਦਾ ਸਫਰ ਕਿਵੇਂ ਰਿਹਾ ਚਲੋ ਜੀ ਬਚਪਨ ਦੇ ਵਿੱਚ ਉਹ ਹੁਸ਼ਿਆਰ ਅ ਤੇ ਅਰਥ ਸ਼ਾਸਤਰ ਨੂੰ ਚੁਣਨ ਵਾਲਾ ਮਰ ਫਿਲਾਸਫੀ ਫਿਲਾਸਫੀ ਪੜ੍ਹਨਾ ਵਿਸ਼ਾ ਇਹਨੇ ਚੁਣਿਆ ਸੀਗਾ ਪਹਿਲਾਂ ਆਪਦੇ ਪਿੰਡੋਂ ਕਾਲਜ ਦੇ ਵਿੱਚ ਪੜ੍ਹਿਆ ਨਾਨਾ ਨਾਨੀ ਕੋਲੇ ਪੜਿਆ ਸੀਗਾ ਇਹ ਤੇ ਉਸ ਤੋਂ ਬਾਅਦ ਕਾਲਜ ਤੋਂ ਬਾਅਦ ਇਹ ਉੱਥੇ ਪੜਾਉਣ ਲੱਗ ਗਿਆ ਇੱਕ ਕਾਲਜ ਦੇ ਵਿੱਚ ਉੱਥੇ ਜਦੋਂ ਪੜਾਉਣ ਲੱਗ ਗਿਆ ਲਗਭਗ ਤਾਂ ਜਿਹੜੇ ਕਾਲਜ ਵਾਲੇ ਸੀ ਇਸ ਚੀਜ਼ ਤੋਂ ਡਰਨ ਲੱਗੇ ਕਿਉਂਕਿ ਹਰੇਕ ਵਿਸ਼ੇ ਤੇ ਖੁੱਲ ਕੇ ਬੋਲਣਾ ਇਸ ਬੰਦੇ ਵੱਲੋਂ ਹਰੇਕ ਚੀਜ਼ ਤੇ ਖੁੱਲ ਕੇ ਬੋਲਣਾ ਸੈਕਸ ਤੇ ਬੋਲਣ ਵਾਲਾ ਬੰਦਾ ਵੀ ਕਿਉਂਕਿ ਇਹਨੂੰ ਸੈਕਸ ਗੁਰੂ ਵੀ ਕਹਿੰਦੇ ਸੀਗੇ ਤੇ ਕੋਈ ਇਹਨੂੰ ਰੱਬ ਵੀ ਮੰਨਦਾ ਸੀਗਾ ਹਜੇ ਤੱਕ ਨਹੀਂ ਮੰਨਣ ਲੱਗੇ ਸੀ ਬਟ ਹੁਣ ਤੱਕ ਇਹ ਵਿਸ਼ੇ ਬਾਰੇ ਬੋਲਣ ਲੱਗੇ ਸੀ ਕਾਲਜ ਵਾਲੇ ਡਰਨ ਲੱਗੇ ਬਹੁਤ ਗੱਲਾਂ 'ਚ ਕਿਉਂਕਿ ਇਹ ਇਹਨੇ ਸਿੱਧੇ ਤੌਰ ਤੇ ਗਾਂਧੀ ਨੂੰ ਨਕਾਰਿਆ ਵੀ ਗਾਂਧੀ ਮੈਂ ਨਕਾਰਤਾ ਗਾਂਧੀ ਨੂੰ ਦੀ ਅਹਿੰਸਾ ਅਵਾਦੀ ਨਹੀਂ ਹੈਗਾ ਉਹ ਹਿੰਸਾਵਾਦੀ ਬੰਦਾ ਇਹਨੇ ਹਿੰਦੂ ਧਰਮ ਤੇ ਬਹੁਤ ਜਿੱਦਾਂ ਇਹਨੇ ਕਹਿ ਸਕਦੇ ਆਂ ਵੀ ਇਹ ਸੰਿਆਸੀ ਮਤ ਨੂੰ ਹੀ ਠਕਰਾਤਾ ਸੰਿਆਸ ਨੂੰ ਹੀ ਇਹਨੇ ਕਿਸੇ ਰੱਬ ਨੂੰ ਨਾ ਮੰਨਿਆ ਕਿਸੇ ਗੀਤਾ ਨੂੰ ਧਾਰਮਿਕ ਗ੍ਰੰਥ ਨੂੰ ਧਰਮ ਨੂੰ ਇਹਨੇ ਨਕਾਰਤਾ ਕਹਿੰਦਾ ਵੀ ਇਹ ਇਦਾਂ ਦੇ ਕੋਈ ਧਰਮ ਨਹੀਂ ਹੋਣੇ ਚਾਹੀਦੇ ਇੱਕ ਆਮ ਧਰਮ ਵਸਲਾ ਜ਼ਿੰਦਗੀ ਜਿੰਦਾ ਜੀਂਵੇ ਕਰੋ ਤਾਂ ਕਾਲਜ ਨੇ ਇਹਨੂੰ ਕੱਢਤਾ ਤਾਂ 1960 ਤੋਂ ਲੈ ਕੇ 1966 ਤੱਕ ਇਹਨੇ ਲਿਖੀਤਾ ਵਕ ਮਤਲਬ ਕਿ ਇੰਡੀਆ ਦਾ ਟੂਰ ਕੀਤਾ ਬਖ ਬਖ ਲੋਕਾਂ ਨੂੰ ਮਿਲਿਆ ਇਹ ਉਹ ਸਫ਼ਰ ਦੇ ਦੌਰਾਨ 1966 ਦੇ ਵਿੱਚ ਇਹਨੇ ਆਪਦਾ ਨਾਮ ਓਸ਼ੋ ਰੱਖ ਲਿਆ ਰਜਨੀਸ਼ ਓਸ਼ੋ ਓਸ਼ੋ ਤੋਂ ਬਾਅਦ 1968 ਦੇ ਵਿੱਚ ਇਸ ਬੰਦੇ ਨੇ ਮੁੰਬਈ ਦੇ ਵਿੱਚ ਭਾਸ਼ਣ ਦਿੱਤਾ ਇੱਕ ਵਿਦਿਅਕ ਸੰਸਥਾ ਦੇ ਵਿੱਚ ਇਹਨਾਂ ਖਤਰਨਾਕ ਭਾਸ਼ਣ ਸੀ ਵੀ ਲੋਕ ਇਹਦੇ ਨਾਲ ਜੁੜ ਗਏ ਇਹਨੇ ਸੰਪੋਗ ਤੋਂ ਸਮਾਧੀ ਦਾ ਫਾਰਮੂਲਾ ਉਦੋਂ ਲੈ ਕੇ ਆਉਂਦਾ ਬੇਸ਼ੱਕ ਓਸ਼ੋ ਨੇ ਕੋਈ ਕਿਤਾਬ ਨਹੀਂ ਲਿਖੀ ਸੀ ਨਾ ਹੀ ਇਹਦਾ ਕੋਈ ਉਪਦੇਸ਼ ਸੀਗਾ ਇਹਦੀਆਂ ਗੱਲਾਂ ਨੂੰ ਹੀ ਉਪਦੇਸ਼ ਬਣਾਏ ਗਏ ਇਹਦੇ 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 ਜਿਹੜੇ ਪ੍ਰਵਚਨ ਸੀਗੇ ਉਸੇ ਨੂੰ ਹੀ ਕਿਤਾਬਾਂ ਦਾ ਰੂਪ ਦਿੱਤਾ ਗਿਆ ਤੇ ਲੋਕ ਪ੍ਰਭਾਵਿਤ ਹੁੰਦੇ ਗਏ ਤੇ ਇਸ ਨੇ ਕਿਹਾ ਸੀ ਵੀ ਆਪਾਂ ਸੰਭੋਗ ਸੈਕਸ ਦੇ ਨਾਲ ਹੀ ਮੋਕਸ਼ ਪ੍ਰਾਪਤ ਕਰ ਲੈਣਾ ਤਾਂ ਸੰਨਿਆਸ ਮਤ ਨੂੰ ਨੇ ਠਕਰਾਤਾ ਕਹਿੰਦਾ ਵੀ ਜੰਗਲਾਂ 'ਚ ਜਾ ਕੇ ਬੈਠਣਾ ਇਹ ਬੇਵਕੂਫੀ ਆ ਸੰਨਿਆਸੀ ਇਸ ਨੂੰ ਸੀ ਕੋਈ ਨਹੀਂ ਇਹਨੇ ਨਵੀਂ ਚੀਜ਼ ਨਵ ਸੰਨਿਆਸ ਓਪਨ ਕੀਤਾ ਵੀ ਤੁਸੀਂ ਚੱਲ ਮਾਰੋ ਬਸ ਨੱਚੋ ਗਾਓ ਕੋਈ ਸੰਨਿਆਸੀ ਨਹੀਂ ਉਸ ਨਾਲ Hindu ਵੀਰ ਬਹੁਤ ਇਹਦੇ ਵਿਰੁੱਧ ਹੋ ਗਏ ਕਾਮਰੇਡ ਵੀ ਵਿਰੁੱਧ ਹੋ ਗਏ ਵੱਖ-ਵੱਖ ਧਰਮ ਵਾਲੇ ਵੀ ਇਹ ਕੌਣ ਬਾਬਾ ਨਵਈਆ ਆ ਗਿਆ ਵੀ ਨਵੀਂ ਦੁਨੀਆ ਦੱਸਦਾ ਵੀ ਸੰਿਆਸ ਨਹੀਂ ਇਹ ਕਹਿੰਦਾ ਵਿਆਹ ਕਰਾਉਣ ਦੀ ਵੀ ਕੋਈ ਲੋੜ ਨਹੀਂ ਬੱਚੇ ਜੰਮਣ ਦੀ ਵੀ ਕੋਈ ਲੋੜ ਨਹੀਂ ਕੋਈ ਧਰਮ ਨਹੀਂ ਹੋਣਾ ਚਾਹੀਦਾ ਕੋਈ ਬਾਰਡਰ ਨਹੀਂ ਹੋਣਾ ਚਾਹੀਦਾ ਆ ਸੰਯੁਕਤ ਰਾਜ ਸੰਘ ਨੂੰ ਤੋੜ ਕੇ ਇੱਕ ਲੋਕ ਰਾਜ ਸੰਘ ਬਣਾਇਆ ਜਾਵੇ ਜਿੱਥੇ ਕੋਈ ਸਰਹੱਦ ਨਾ ਹੋਵੇ ਦੁਨੀਆ ਐਦਾਂ ਹੀ ਆਜ਼ਾਦ ਘੁੰਮੇ ਮਤਲਬ ਇਸ ਬੰਦੇ ਦੇ ਕਾਫੀ ਹੱਦ ਤੱਕ ਚੱਲੋ ਦਾ ਪੌਸਿਬਲ ਨਹੀਂ ਸੀ ਪਰ ਕਾਫੀ ਕਾਫੀ ਹੱਦ ਤੱਕ ਇਹਦੇ ਬਿਵਾਦਾਂ ਦੇ ਵਿੱਚ ਆ ਗਿਆ ਬੰਦਾ ਇਹਦੇ ਤੇ ਹਮਲਾ ਵੀ ਹੋਇਆ ਪਰ ਬਚ ਰਿਹਾ ਉਹ ਤੋਂ ਬਾਅਦ ਫਿਰ ਇਹਨੇ ਆਪਦੇ ਇੱਕ ਮਤਲਬ ਕਹਿ ਸਕਦੇ ਵੀ ਕੌਮ ਆਪਦੀ ਅਲੱਗ ਜਿਹਦੇ ਵਿੱਚ ਬੰਦੇ ਨੂੰ ਸਵਾਮੀ ਤੇ ਔਰਤ ਨੂੰ ਮਾਤਾ ਕਿਹਾ ਜਾਂਦਾ ਸੀ ਤੇ ਆਪਦੇ ਆਪ ਨੂੰ ਇਹਨੇ ਗॉड ਘੋਸ਼ਿਤ ਕਰਤਾ ਵੀ ਆਮ ਦਾ ਗॉड ਇਹਦੀ ਤੁਸੀਂ ਇੰਟਰਵਿਊ ਕੱਢ ਕੇ ਦੇਖੋਗੇ ਤਾਂ ਇਹ ਬੰਦੇ ਦੀ ਅੱਖ ਨਹੀਂ ਚੁੱਕਦਾ ਅੱਖਾਂ ਦੇ ਵਿੱਚ ਕੋਈ ਅਲੱਗ ਹੀ ਚਮਕ ਹੈ ਇਹਦੀਆਂ ਇੰਟਰਵਿਊਆਂ ਹੁਣ ਵੀ ਪਈਆਂ ਨੇ ਤੁਸੀਂ ਫੋਟੋ ਵੀ ਦੇਖੋਗੇ ਮਤਲਬ ਬੈਸਟਨ ਕਲਚਰ ਦਾ ਚਲੋ ਇਹਨਾਂ ਚੀਜ਼ਾਂ ਤਗੜੀ ਪਾਈ ਹੋਈ ਆ ਤੇ ਉਦਾਂ ਬੰਦੇ ਦੀਆਂ ਮਤਲਬ ਕਿ ਇੰਟਰਵਿਊ ਕਰਨ ਵਾਲੇ ਬੰਦੇ ਨੂੰ ਇਹ ਐਂ ਕਨਵਰਟ ਕਰ ਲੈਣਾ ਕਿਉਂਕਿ ਅ ਮਤਲਬ ਅਰਥ ਸ਼ਾਸਤਰ ਦਾ ਸਟੂਡੈਂਟ ਸੀਗਾ ਪੜ੍ਹਨਾ ਉਸ ਚੀਜ਼ ਬਾਰੇ ਨੌਲੇਜ ਬਹੁਤ ਸੀਗੀ ਹਨ ਚਲੋ ਜੀ ਉਹ ਤੋਂ ਬਾਅਦ ਹੌਲੀ ਹੌਲੀ ਕੀ ਹੋਇਆ 1970 ਦੇ ਵਿੱਚ ਕੁਲੂ ਬਨਾਲੀ ਦੇ ਵਿੱਚ ਜਾ ਕੇ ਇਹ ਸੰਿਆਸੀ ਮਤ ਨੂੰ ਠਕਰਾਉਂਦਾ ਉਹ ਤੋਂ ਬਾਅਦ ਚਲੋ ਲੋਕ ਜੁੜਦੇ ਆ ਲੋਕ ਪਾਪੂਲਰ ਹੋਣ ਲੱਗਦਾ ਤਾਂ ਬਖ ਬਖ ਧਰਮ ਦੇ ਵਿਰੋਧ ਕਰਨ ਲੱਗ ਜਾਂਦੇ ਆ ਫਿਰ ਇੱਥੇ ਹਮਲਾ ਹੁੰਦਾ ਹਮਲੇ ਤੋਂ ਬਾਅਦ 1981 ਦੇ ਵਿੱਚ ਇਹ ਬਿਮਾਰ ਰਹਿਣ ਲੱਗ ਜਾਂਦਾ ਕਿਉਂਕਿ ਇੱਥੇ ਜਿੱਥੇ ਦਾ ਬਣਾ ਲੰਦਾ ਆਪਦਾ ਮੱਠ ਇੱਕ ਤਰ੍ਹਾਂ ਦਾ ਕਲਟ ਬਣਾ ਲਨ ਡੇਰਾ ਬਣ ਜਾਂਦਾ ਉੱਥੇ ਲੋਕ ਆਉਣ ਲੱਗ ਜਾਂਦੇ ਜਿਆਦਾਤਰ ਇਹਦੇ ਕੋਲੇ ਵਿਦੇਸ਼ੀ ਆਉਂਦੇ ਸੀਗੇ ਵਿਦੇਸ਼ੀ ਆਉਣ ਕਰਕੇ ਉੱਥੇ ਸੈਕਸਿੰਗਾਂ ਜਿੱਦਾਂ ਤੁਸੀਂ ਦੇਖ ਰਹੇ ਹੋ ਪੰਜਾਬੀਆ ਨਿਊ ਚੈਨਲ ਕੀ ਬੜੀ ਕੁਆਲਿਟੀ ਮੋਕ ਪੰਜਾਬ ਦੀ ਆਹ ਲੱਗਦਾ ਇਹ ਡੇਰੇ ਦੇ ਵਿੱਚ ਜੀ ਦਿਨਾਂ ਦੇ ਵਿੱਚ 90 ਵਾਰ ਸੈਕਸ ਕਰ ਲਵਾਂਗੇ ਰੱਖੋ ਕਮੈਂਟ ਉਹ ਚੀਜ਼ ਕਰਕੇ ਗੱਲਾਂ ਬਾਹਰ ਆਉਣ ਲੱਗੀਆਂ ਅਖਬਾਰਾਂ ਉੱਥੇ ਇਹ ਵੀ ਗੱਲ ਉੱਡਣ ਲੱਗੀ ਵੀ ਡਰੱਗ ਵੀ ਦੇਣ ਲੱਗ ਗਿਆ ਜਿਵੇਂ ਜਿਮ ਜਾਉਣ ਵਾਲੇ ਕੰਮ 'ਚ ਹੋਇਆ ਸੀਗਾ ਵੀ ਕਲਟ ਫਿਰ ਬਦਨਾਮ ਹੋਣ ਲੱਗ ਗਿਆ ਵੀ ਇਹਦੇ ਡੇਰੇ 'ਚ ਸੈਕਸ ਤੋਂ ਪੋਲੀਟੀਕਲ ਪਾਰਟੀਆਂ ਦੇ ਡੇ ਦੇ ਵਿੱਚ ਵੱੱਕ ਵੱਡੇ ਵੱਡੇ ਕਲਾਕਾਰ ਵਿਨੋਦ ਖੰਨਾ ਹੋ ਗਿਆ ਹਾਲੀਵੁੱਡ ਐਕਟਰ ਕੀ ਇਹਦੇ ਉੱਥੇ ਆਉਣ ਲੱਗੇ ਵਿਨੋਦ ਖੰਨਾ ਇੱਕ ਟਾਈਮ ਤੇ ਵੀ ਪਾਗਲੇ ਦੇ ਇਹਦੇ ਕੋਲੇ ਰਹਿਣ ਲੱਗਾ ਸੀ ਵੀ ਮੈਂ ਤੇਰੇ ਕੋਲੇ ਆ ਗਿਆ ਸਾਰੀਆਂ ਫਿਲਮਾਂ ਫਿਲਮਾਂ ਛੱਡ ਗਿਆ ਓਕੇ ਇਸ ਬੰਦੇ ਨੇ ਵੀਡੀਓ ਦੇਖੋਗੇ ਇੱਥੇ ਜੱਥ ਲਾ ਲੰਦਾ ਮੱਥੇ ਤੇ ਹੀ ਬਸ ਬਸ ਬੰਦੇ ਨੂੰ ਵੀ ਸਮੋਤ ਕਰਦਾ ਪਤਾ ਨਹੀਂ ਕੀ ਕਰਦਾ ਸੀਗਾ ਚਲੋ ਜੀ ਉਸ ਤੋਂ ਬਾਅਦ ਇਹਦੇ ਇੰਜੁਆਇਆਂ ਨੇ ਕਿਹਾ ਵੀ ਆਪਾਂ ਨੂੰ ਇੰਡੀਆ ਦੇ ਵਿੱਚ ਖਤਰਾ ਵੀ ਆਪਾਂ ਅਮਰੀਕਾ ਚੱਲਦੇ ਆ 1981 1981 ਦੇ ਵਿੱਚ ਸਾਰਾ ਤਾਮਝਮ ਚੱਕ ਕੇ ਭਾਈ ਇੰਡੀਆ ਚੱਲ ਵਰਦਾ ਇਹ ਸੌਰੀ ਅਮਰੀਕਾ ਚੱਲ ਵੜਦਾ ਉਥੇ ਓਰੇਗਨ ਨਾਂ ਦੀ ਸਟੇਟ ਆ ਉਥੇ ਜਾ ਕੇ ਖਾਲੀ ਰੇਗਿਸਤਾਨ ਪਿਆ ਹੁੰਦਾ ਇਹਦੀ ਤੁਸੀਂ ਨਾ ਡਾਕੂਮੈਂਟਰੀ ਦੇਖਿਓ ਲਗਭਗ 7-8 ਘੰਟੇ ਤੁਹਾਨੂੰ ਲੱਗਣਗੇ ਐਪੀਸੋਡ ਬਹੁਤ ਲੰਮੇ ਆ ਵਾਈਲਡ ਵਾਈਲਡ ਕੰਟਰੀ ਨੈਟਫਲਿਕਸ ਤੇ ਪਈ ਆ ਉਥੇ ਇੰਨੀ ਬਰੀਕੀ ਦੇ ਨਾਲ ਦਿਖਾਇਆ ਗਿਆ ਵੀ ਕਿਵੇਂ ਉਥੇ ਗਏ ਕਿਵੇਂ ਲੋਕਾਂ ਨੇ ਸਾਲ ਤਾਂ ਉਥੇ ਇੱਕ ਪਿੰਡ ਬਸਾਇਆ ਉਹਨਾਂ ਨੇ ਗਲੀਆਂ ਦੇ ਨਾਂ ਕਵੀਰ ਸਟਰੀਟ ਓਸ਼ੋ ਸਟਰੀਟ ਉੱਥੇ ਜਾ ਕੇ ਲਾਇਬ੍ਰੇਰੀਆਂ, ਹਸਪਤਾਲ, 에어ਪੋਰਟ ਆਪਦਾ ਰਜਨੀਸ਼ 에어ਪੋਰਟ ਰਜਨੀਸ਼ਪੁਰ ਨਾਮ ਦਾ ਪਿੰਡ ਬਸਾਇਆ। ਉੱਥੇ ਹਰ ਇੱਕ ਸਬਦ ਦਾ ਲੋਕਾਂ ਨੂੰ ਦਿੱਤੀ ਗਈ। ਉਸ ਡੇਰੇ ਦੇ ਵਿੱਚ ਇਸ ਬੰਦੇ ਕੋਲੇ 100 ਰਾਇਲ ਸਰਾਏ ਜਿਹੜਾ ਕਿ ਕਾਮ ਬੰਦਾ ਕਦੇ ਲਈ ਨਾ ਸਕਦਾ ਹੋਵੇ। 100 ਰਾਇਲ ਸਰਾਏ 365 ਨੇ ਲੈਣੀਆਂ ਸੀ ਹਰ ਸਾਲ ਮਤਲਬ। ਕੋਈ ਇਹ ਭਾਈ ਓਸ਼ੋ ਕੋਲੇ ਸੀਗੀਆਂ 100 ਕਾਰਾਂ ਇਦਾਂ ਦੀਆਂ। ਰॉयਲਸ ਰਾਇ ਜਿਹੜੀ ਕਿ ਉਹਨੇ ਆਪਣੀ ਬਾਏ ਕੀਤੀਆਂ ਸੀਗੀਆਂ ਉਹਨੂੰ ਗਿਫਟ ਹੋਇਆ ਸੀ ਅਮਰੀਕਾ ਦੇ ਉਹਦੇ ਜਿਹੜੇ ਸ਼ਰਧਾਲੂ ਸੀ ਉਹ ਲੈਣਾ ਚਾਹੁੰਦਾ ਸੀ 365 ਇਦਾਂ ਦੀਆਂ ਹਰ ਰੋਜ਼ ਨਵੀਂ ਤੇ ਫਿਰ ਬਾਬਾ ਕਹਿੰਦਾ ਮੈਂ ਉਹ ਬਾਬੇ ਦੀ ਫੈਨ ਆ ਜਿਹੜਾ ਹਰ ਰੋਜ਼ ਇੱਕ ਉਹ ਇਹਦੀਆਂ ਆਲਦੀਆਂ ਨਹੀਂ ਸੀ ਲੋਕਾਂ ਨੇ ਡੋਨੇਟ ਕੀਤੀਆਂ ਸੀ ਤਾਂ ਲੋਕਲ ਲੋਕਾਂ ਨੂੰ ਬੜੀ ਪ੍ਰੋਬਲਮ ਹੋਣ ਲੱਗੀ ਕਿਉਂਕਿ ਥੋੜਾ ਟਾਈਮ ਪਹਿਲਾਂ ਜੇ ਤੁਸੀਂ ਵੀਡੀਓ ਦੇਖੀ ਹੋ ਮੇਰੀ ਜਿਮ ਜਾਉਣ ਵਾਲੀ ਥੋੜਾ ਟਾਈਮ ਪਹਿਲਾਂ ਹੀ ਲੋਕਾਂ ਨੇ ਜਿਮ ਜਾਉਣ ਦਾ ਕਾਂਡ ਦੇਖਿਆ ਸੀ ਵੀ ਕਿਵੇਂ ਉੱਥੇ ਬੰਦੇ ਨੇ ਇੱਕ ਸੰਸਾਰ ਬਸਾ ਕੇ ਸਾਊਥ ਅਫਰੀਕਾ ਦੇ ਵਿੱਚ ਕੀ ਕੁਝ ਹੋਇਆ ਤਾਂ ਲੋਕ ਡਰਨ ਲੱਗੇ ਵੀ ਇਹ ਬੰਦਾ ਉਹੀ ਲੀ ਤੇ ਚੱਲ ਜਾਂਦਾ ਕਿਉਂਕਿ ਲਗਭਗ 10000 ਅਮਰੀਕੀ ਇਹਦੇ ਨਾਲ ਜੁੜ ਗਿਆ ਉੱਥੇ ਪਹੁੰਚ ਕੇ ਕਿਉਂਕਿ ਬੰਦੇ ਕੋਲੇ ਜਦ ਹੁਣ ਉੱਥੇ ਸੈਕਸ ਵੀ ਮਿਲ ਜਾਂਦਾ ਡਰੱਗ ਮੈਂ ਨਹੀਂ ਕਹਿੰਦਾ ਵੀ ਡਰੱਗ ਮਿਲਦੀ ਉਹ ਜਾਂ ਇੱਕ ਦੁਨੀਆ ਤੋਂ ਮੁਕਤ ਕਿਉਂਕਿ ਇਹਦਾ ਜਿਹੜਾ ਭਗਤੀ ਕਰਨ ਦਾ ਢੰਗ ਹੀ ਵੱਖਰਾ ਸੀਗਾ ਨੱਚਣਾ ਨੱਚਦੇ ਸੀਗੇ ਕਾਮਲੇ ਮੰਗਵਾ ਉਹ ਮਤਲਬ ਪਾਗਲ ਹੋ ਕੇ ਕੱਪੜੇ ਪਾਈ ਉਹ ਸੁਧ ਬੁੱਧ ਨਹੀਂ ਕੱਪੜੇ ਮੈਂ ਬਹੁਤ ਫੋਟੋਆਂ ਵਿੱਚ ਅਟੈਚ ਕਰੂੰ ਬਲਰ ਕਰਕੇ ਉਹ ਲੋਕਾਂ ਦੇ ਕੱਪੜੇ ਨਹੀਂ ਪਾਏ ਹੋਏ ਕਿਸੇ ਨੂੰ ਵੀ ਮਿਲ ਲੈਣਾ ਉਹ ਕਹਿੰਦਾ ਵੀ ਚੱਲ ਮਾਰੋ ਕਿਉਂਕਿ ਇਹਦਾ ਫਾਰਮੂਲਾ ਸੀ ਸੰਪੋਗ ਤੋਂ ਸਮਾਧੀ ਤੱਕ ਇਹ ਲੋਕਾਂ ਨੂੰ ਕਹਿੰਦਾ ਸੀ ਵੀ ਮੇਰੇ ਕੋਲੇ ਗਰੀਬ ਨਾ ਆਓ ਮੇਰੇ ਕੋਲੇ ਅਮੀਰ ਲੋਕ ਹੀ ਆਓ ਪਹਿਲਾਂ ਅਮੀਰ ਹੋ ਮਿਹਨਤ ਕਰੋ ਅਮੀਰ ਹੋ ਕੇ ਮੇਰੇ ਕੋਲੇ ਆਓ ਗਰੀਬੰਦਾ ਕਹਿੰਦੇ ਭਗਤੀ ਵੀ ਨਹੀਂ ਕਰ ਸਕਦਾ ਇਹਦਾ ਫਾਰਮੂਲਾ ਹੀ ਸੀਗਾ ਇਹਦੇ ਕਿੰਨੇ ਹੀ ਪ੍ਰਵਚਨ ਕਿੰਨਾ ਕੁਝ ਇੰਟਰਨੈਟ ਦੇ ਚਲੋ ਜੀ ਅਮਰੀਕਾ ਚ ਜਾ ਕੇ ਇਹਨੇ ਇੱਕ ਸੰਸਾਰ ਅਲੱਗ ਬਸਾਉਣਾ ਸ਼ੁਰੂ ਕਰਤਾ ਪਰ ਅਮਰੀਕਾ ਵਾਲਿਆਂ ਨੂੰ ਉੱਥੇ ਵੀ ਦਿੱਕਤ ਹੋ ਗਈ ਉਥੋਂ ਦੇ ਰਾਸ਼ਟਰਪਤੀ ਹੋਰ ਸਾਰਿਆਂ ਲੋਕਾਂ ਦੇ ਪ੍ਰੈਸ਼ਰ ਆ ਗਿਆ ਵੀ ਬੰਦਾ ਹੋਰ ਇਹਨਾਂ ਕੋਈ ਵੱਡਾ ਕਾਂਡ ਕਰ ਦੇ। ਦੇਖਦੇ-ਦੇਖਦੇ ਜੀ ਇਹਦੇ ਤੇ ਲਗਭਗ 1984 ਦੇ ਵਿੱਚ ਇਹਤੇ ਇਲਜ਼ਾਮ ਲਾਇਆ ਗਿਆ ਵੀ ਇਹਦੇ ਸ਼ਰਧਾਲੂਆਂ ਵੱਲੋਂ ਜ਼ਹਿਰ ਖਵਾਇਆ ਗਿਆ ਰੈਸਟੋਰੈਂਟਾਂ ਦੇ ਵੱਖ-ਵੱਖ ਤਰੀਕੇ ਨਾਲ ਪਹਚਾਇਆ ਗਿਆ। ਉਹਦੇ ਚ ਇਹਨੂੰ ਅਰੈਸਟ ਕਰ ਲਿਆ। ਤਾਂ ਅਮਰੀਕਾ ਵਾਲੇ ਸੋਚਦੇ ਸੀ ਜੇ ਅਰੈਸਟ ਕਰਾਂਗੇ ਤਾਂ ਤੇ ਭਗਤ ਮੰਗਰ ਪੈ ਜਾਣ ਜਿਵੇਂ ਇੰਡੀਆ ਦੇ ਵਿੱਚ ਕਿਸੇ ਬਾਬੇ ਨੂੰ ਫੜ ਲੇ ਤਾਂ ਬਾਬੇ ਉਹਦੇ ਭਗਤੀ ਡਾਂਗਾ ਮਾਰਨ ਲੱਗ ਜਾਂਦਾ। ਇੱਥੇ ਕੁਝ ਅਲੱਗ ਸੀ। ਕੋਈ ਨਹੀਂ ਕਿਸੇ ਨੂੰ ਕੁਝ ਕਿਹਾ। ਇਹ ਬੰਦਾ ਬੇੜੀਆਂ ਦੇ ਵਿੱਚ ਜਕੜਿਆ ਹੋਇਆ ਸੀਗਾ ਆਰਾਮ ਨਾਲ ਹੱਸ ਕੇ ਕਿਉਂਕਿ ਇਹ ਮੌਨ ਵਰਤ ਦੇ ਵਿੱਚ ਸੀਗਾ 1900 ਲਗਭਗ 81 ਤੋਂ ਲੈ ਕੇ ਅ ਮਤਲਬ ਸਾਢੇ 1 3 ਸਾਲ ਇਸ ਬੰਦੇ ਨੇ ਮੌਨ ਹੀ ਰੱਖਿਆ ਉਸ ਟਾਈਮ ਤੇ ਕਸ਼ੀਲਾ ਨਾਂ ਦੀ ਕੁੜੀ ਨੇ ਹੀ ਇਹ ਸਾਰੀ ਡੇਰਾ ਸੰਭਾਲਿਆ ਜਿਹੜੀ ਪਵਾੜ ਦੀ ਜੜ ਸ਼ੀਲਾ ਸੀਗੀ ਚਲੋ ਜੀ ਜੇਲ੍ਹ ਦੇ ਵਿੱਚ ਗਿਆ ਜੇਲ੍ਹ ਦੇ ਵਿੱਚ ਜਾਣ ਕੇ ਇਹਨੂੰ ਉਹਨਾਂ ਕੈਦੀਆਂ ਦੇ ਵਿੱਚ ਰੱਖਿਆ ਗਿਆ ਜਿਹੜੇ ਕਿ ਬਿਮਾਰ ਸੀ ਉਹਨਾਂ ਨੂੰ ਐ ਸੀ ਵੀ ਆਪੇ ਮਰ ਮਰ ਜੂਗਾ ਬੰਦ ਪਰ ਇਹਨੂੰ ਕੁਝ ਨਹੀਂ ਹੋਇਆ 14 ਦਿਨ ਜੇਲ੍ਹ ਰੱਖਣ ਤੋਂ ਬਾਅਦ ਇਹ ਬੰਦਾ ਜਿੱਦਾਂ ਵਾਪਸ ਆਇਆ ਤਾਂ ਇਸ ਨੂੰ ਆਰਡਰ ਦਿੱਤਾ ਗਿਆ 5 ਸਾਲ ਬੈਨ ਅਮਰੀਕਾ ਦਾ ਵੀ ਇਹ ਅਮਰੀਕਾ 5 ਸਾਲ ਨਹੀਂ ਵੜ ਸਕਦਾ ਕਿਉਂਕਿ ਹੋਰ ਤਾਂ ਕੋਈ ਤਰੀਕਾ ਨਹੀਂ ਸੀ ਫਿਰ ਇਹਨੇ ਮੌਨ ਵਰਤ ਤੋੜਿਆ ਆਪਦਾ ਕਿਉਂਕਿ ਉਦੋਂ ਤੱਕ ਇਹਦੇ ਡੇਰੇ ਦੇ ਵਿੱਚ ਬੇਸ਼ੱਕ ਹੋ ਡਰੱਗ ਲਾ ਲਈਏ ਅੰਦਰ ਖਾਤੇ ਬੰਦੂਖਾਂ ਲਾ ਲਈਏ ਹਰ ਤਰੀਕੇ ਦਾ ਮਾੜਾ ਕੰਮ ਹੋ ਰਿਹਾ ਸੀ ਤਾਂ ਇਹਨੇ ਕਿਹਾ ਸੀ ਵੀ ਮੈਨੂੰ ਨਹੀਂ ਪਤਾ ਵੀ ਇਹ ਕਿਵੇਂ ਹੋ ਗਿਆ ਸ਼ੀਲਾ ਪਿੱਛੇ ਹੀ ਕਰ ਰਹੀ ਸੀ ਕਿਉਂਕਿ ਲੋਕਾਂ ਤੱਕ ਜਿਹੜੇ ਪਹੁੰਚਾਉਂਦੀ ਸੀ ਉਹ ਹੀ ਕਹਿੰਦੀ ਸੀ ਸ਼ੀਲਾ ਕਹਿੰਦੀ ਵੀ ਅ ਮਤਲਬ ਕਹਿ ਸਕਦੇ ਆ ਵੀ ਆਪਣੇ ਗੌੜ ਦਾ ਉਪਦੇਸ਼ ਆ ਉਹਨੇ ਇਹ ਕਿਹਾ ਉਹਨੇ ਇਹ ਕਿਹਾ ਉਹਨੇ ਇਹ ਕਿਹਾ ਲੋਕ ਮੰਨੀ ਜਾਂਦੇ ਵੀ ਹਾਂ ਓਸ਼ੋ ਕਹਿ ਰਿਹਾ ਚਲੋ ਜੀ ਵਿਵਾਦਾਂ ਦੇ ਵਿੱਚ ਹੋਰ ਵਧਣਾ ਹੋ ਗਿਆ ਫਿਰ ਉਹ ਡੇਰਾ ਚਲੋ ਉੱਥੋਂ ਫਿਰ ਆਖਰਕਾਰ ਜਾਂਦਾ ਕਿੱਥੇ ਬਾਈ ਵੱਖ-ਵੱਖ ਕੰਟਰੀਆਂ 'ਚ ਗਿਆ ਜਿਹੜੀ ਕੰਟਰੀ 'ਚ ਬੜਿਆ ਕਰੇ ਉਹ ਨਾ ਕਰਦਾ ਕਰਨ ਲਗਭਗ ਵੀ 20 ਤੋਂ ਪਲੱਸ ਮਲਗ 21 ਕੋਈ 31 ਵੀ ਕਹਿੰਦਾ ਪਰ 31 ਦੇਸ਼ਾਂ ਵਿੱਚ ਬੈਨ ਕਰਤਾ ਜਿੱਦੇ ਕੈਨੇਡਾ ਯੂਰਪ ਹੋਰ ਇਟਲੀ ਹੋ ਗਿਆ ਫਰਾਂਸ ਰੂਸ ਇਹਨਾਂ ਕੰਟਰੀਆਂ ਦੇ ਵਿੱਚ ਇਹਨੂੰ ਬੈਨ ਸੀਗਾ ਐਨਾ ਡਰਦਾ ਸੀ ਅਮਰੀਕਾ ਸਰਕਾਰ ਵੀ ਇਸ ਹੱਦ ਤੱਕ ਡਰ ਗਈ ਸੀ ਵੀ ਇਹ ਬੰਦਾ ਕੋਈ ਵੱਡਾ ਗੰਡਾ ਨਾ ਕਰ ਦੇ ਇਹਨੂੰ ਕੱਢ ਹੀ ਦਿੱਤਾ ਉਦੋਂ ਬਾਅਦ ਇੰਡੀਆ ਆ ਕੇ ਫਿਰ ਜਿੱਦਾਂ ਵਾਪਸ ਉਸ ਸ਼ਹਿਰ ਦੇ ਵਿੱਚ ਆ ਕੇ ਰਹਿਣ ਲੱਗ ਗਿਆ ਉਸ ਸ਼ਹਿਰ ਦੇ ਵਿੱਚ ਇਹਦਾ ਸਵਾਗਤ ਆਇਆ ਜੇ ਹੀਰੋ ਹੋਇਆ ਹਨਾ ਲੋਕ ਇਹਦੇ ਸਾਰੇ ਕਿਤੇ ਭक्त ਬਣ ਗਏ ਪਰ ਉੱਥੇ ਹੌਲੀ-ਹੌਲੀ ਬਿਮਾਰ ਰਹਿਣ ਲੱਗ ਗਿਆ ਕਿਉਂਕਿ ਬਹੁਤਾਂ ਨੇ ਕਿਹਾ ਸੀ ਵੀ ਸ਼ਾਇਦ ਅਮਰੀਕਨ ਜਦੋਂ ਉਹਨੂੰ ਗ੍ਰਿਫਤਾਰ ਕੀਤਾ ਸੀ ਸਲੋਪ ਪੁਆਇਜਨ ਇੱਕ ਮੱਠਾ ਜ਼ਹਿਰ ਦਿੱਤਾ ਗਿਆ ਨੂੰ ਉਹਦੇ ਕਰਕੇ ਬਿਮਾਰ ਰਹਿਣ ਲੱਗ ਗਿਆ ਹੁਣ ਲੋਕਾਂ ਦੇ ਵਿੱਚ ਘਟ ਆਉਣ ਲੱਗ ਗਿਆ ਦਿਨ ਦੇ ਵਿੱਚ ਤਿੰਨ ਵਾਰੀ ਆਉਂਦਾ ਸੀ ਹੁਣ ਇੱਕ ਵਾਰੀ ਆਉਣ ਲੱਗ ਗਿਆ ਫਿਰ ਇੱਕ ਦਿਨ ਆਖਰਕਾਰ ਜਨਵਰੀ 1990 ਨੂੰ ਇਹ ਅਵਦਾ ਸਰੀਰ ਛੱਡ ਗਿਆ ਮੌਤ ਹੋ ਗਈ ਚਲੋ ਪਰ ਵਿਵਾਦਾਂ ਦੇ ਵਿੱਚ ਉਦੋਂ ਸਾਰੀ ਗੱਲ ਆ ਗਈ ਜਦੋਂ ਡਾਕਟਰ ਨੇ ਆ ਕੇ ਬਾਅਦ ਚ ਇਹ ਦੱਸਿਆ ਵੀ ਜਦੋਂ ਮੈਨੂੰ ਓਸ਼ੋ ਨੇ ਬੁਲਾਇਆ ਸੀ ਓਸ਼ੋ ਨੇ ਉਲਟੀ ਕੀਤੀ ਹੋਈ ਸੀ ਵੀ ਮੈਨੂੰ 3 ਘੰਟੇ ਬਾਹਰ ਬਿਠਾਈ ਰੱਖਿਆ ਵੀ ਕਹਿੰਦੇ ਓਸ਼ੋ ਦਾ ਸਰੀਰ ਤਿਆਗ ਰਹੇ ਨੇ ਉਹਦੇ ਭਗਤ ਕਹਿੰਦੇ ਵੀ ਮੈਂ ਜਦੋਂ ਗਿਆ ਤਿੰਨ ਘੰਟੇ ਬਿਠਾਈ ਰੱਖਿਆ ਜਦੋਂ ਮੈਂ ਗਿਆ ਬਿਊਰੋ ਤੱਕ ਉਹਨਾਂ ਦਾ ਜਦੋਂ ਡੈਥ ਹੋ ਗਈ ਸੀ ਤਾਂ ਜਲਦੀ ਜਲਦੀ ਉਹਨਾਂ ਨੂੰ ਸੈਂਡ ਦਿੱਤਾ ਗਿਆ ਜਾਂ ਵਾਟ ਐਵਰ ਕੁਝ ਵੀ ਕੀਤਾ ਗਿਆ ਵੀ ਕਦੇ ਵੀ ਹੋਸ਼ੋ ਲਿਬੜਦਾ ਨਹੀਂ ਸੀ ਉਹਦੇ ਮੂੰਹ ਤੇ ਉਲਟੀ ਕੱਪੜਾਂ ਤੇ ਉਲਟੀ ਸੀਗੀ ਵੀ ਇਹ ਕਈ ਗੱਲਾਂ ਇਹ ਸਾਬਤ ਕਰਦੀਆਂ ਨੇ ਵੀ ਉੱਥੇ ਜਿੱਥੇ ਡੇਰਾ ਸੀਗਾ ਉੱਥੇ ਵੀ ਡਾਕਟਰ ਸੀਗੇ ਬਾਹਰੋਂ ਡਾਕਟਰ ਕਿਉਂ ਬੁਲਾਇਆ ਤੇ ਕਿਸੇ ਉਹਦੇ ਇੰਨੇ ਐਨਜੋਏ ਸੀਗੇ ਕਿਸੇ ਨੂੰ ਦੱਸਿਆ ਨਹੀਂ ਜਲਦੀ ਜਲਦੀ ਸੰਸਕਾਰ ਕਿਉਂ ਕੀਤਾ ਗਿਆ ਕਿਉਂਕਿ ਤੋਂ ਬਾਅਦ ਇਹ ਪ੍ਰਾਪਰਟੀ ਬਹੁਤ ਜ਼ਿਆਦੀ ਸੀ ਪ੍ਰਾਪਰਟੀ ਕਰਕੇ ਬਹੁਤ ਰੌਲਾ ਪੈ ਗਿਆ ਸੀ ਹੱਦ ਤੋਂ ਵੱਧ ਅੱਜ ਵੀ ਲਗਭਗ 100 ਕਰੋੜ ਦੀ ਤਾਂ ਰਾਇਲਟੀ ਹੁੰਦੀ ਹੈ ਇਹਦੀ ਕਿਤਾਬਾਂ ਤੋਂ ਇਹਦੇ ਪ੍ਰਵਚਨਾਂ ਤੋਂ ਉਹਦੇ 'ਚ ਅੱਜ ਵੀ ਰੌਲਾ ਪੈਂਦਾ ਅੱਜ ਵੀ ਤੁਸੀਂ ਇਹਨਾਂ ਕਿਤਾਬਾਂ ਪੜ੍ਹ ਸਕਦੇ ਹੋ ਜਿਹੜੇ ਕਿ ਇਹਦੇ ਮਤਲਬ ਕਿ ਉਦੇਸ਼ ਹੀ ਨੇ ਇਹਦੀਆਂ ਗੱਲਾਂ ਹੀ ਨੇ ਇਹਦੇ ਭਾਸ਼ਣ ਨੇ ਫਿਰ ਰੌਲਾ ਪੈ ਗਿਆ ਕ੍ਰਾਈਮ ਸਟੋਰੀ ਇਸ ਕਦਰ ਤੱਕ ਕਿਉਂਕਿ ਇਹਦੇ ਕਤਲ ਦਾ ਪਤਾ ਲੱਗਦਾ ਵੀ ਇਹਨੂੰ ਕਤਲ ਕਿਹਨੇ ਕਰਵਾਇਆਗਾ ਡੇਰੇ ਦੇ ਵਿੱਚ ਰਹਿ ਕੇ ਲੋਕਾਂ ਨੇ ਮਾਰਿਆ ਗਿਆ ਇਹਨੂੰ ਜਾਂ ਕੀ ਕੀਤਾ ਗਿਆ ਵੀ ਨਾ ਤਾਂ ਦੇ ਕਿਸੇ ਪ੍ਰਸ਼ੰਸਕ ਦਾ ਵੇਟ ਕੀਤਾ ਗਿਆ ਜਦੋਂ ਹੀ ਮਰ ਗਿਆ ਨਾਲ ਦੀ ਨਾਲ ਹੀ ਸੰਸਕਾਰ ਉਹਦੀ ਮਾਂ ਉੱਥੇ ਜਦੋਂ ਇਹਦੀ ਮੌਤ ਹੋਈ ਨਾ ਇਹਦੀ ਮਾਂ ਉੱਥੇ ਹੀ ਸੀਗੀ ਇਹਦੀ ਮਾਂ ਕਹਿੰਦੀ ਉਹਨਾਂ ਨੇ ਮੇਰਾ ਪੁੱਤ ਮਾਰਵਾਤਾ ਓਸ਼ੋ ਜੀ ਆਖਰਕਾਰ ਸਰੀਰ ਤਿਆਗ ਗਿਆ ਸੰਸਕਾਰ ਤੇ ਵੀ ਇਸ ਬੰਦੇ ਦੇ ਮੌਤ ਤੇ ਕੋਈ ਰੋਇਆ ਨਹੀਂ ਕਿਉਂਕਿ ਇਹ ਨੱਚ ਗਾ ਕੇ ਹੀ ਇਹ ਸੰਸਕਾਰ ਕਰਕੇ ਆਏ ਸੀਗੇ ਓਸ਼ੋ ਦੇ ਅੱਜ ਵੀ ਵਕ ਵਕ ਦੁਨੀਆ ਵਿੱਚ ਬਹੁਤ ਲੋਕ ਭਗਤ ਨੇ ਜੋ ਇਹਨੂੰ ਰੱਬ ਮੰਨਦੇ ਨੇ ਤੇ ਹੁਣ ਆਪਾਂ ਗੱਲ ਕਰੀਏ ਵੀ ਗੁਰੂ ਨਾਨਕ ਦੇਵ ਜੀ ਨੂੰ ਲੈ ਕੇ ਇਹਦੇ ਕੀ ਮਤਲਬ ਕਿ ਕੀ ਸੋਚ ਸੀਗੀ ਤਾਂ ਇਹ ਅਕਸਰ ਕਹਿੰਦਾ ਹੁੰਦਾ ਸੀ ਵੀ ਗੁਰੂ ਨਾਨਕ ਪਾਤਸ਼ਾਹ ਨੇ ਸੰਨਿਆਸ ਨਹੀਂ ਕੀਤਾ ਸੀਗਾ ਨਾ ਉਹ ਜੰਗਲਾਂ 'ਚ ਬੈਠੇ ਸੀ ਗੁਰੂ ਨਾਨਕ ਪਾਤਸ਼ਾਹ ਨੇ ਗਾ ਕੇ ਰੱਬ ਪਾਇਆ ਬੜੀਆਂ ਸੋਹਣੀਆਂ ਸਾਖੀਆਂ ਨੇ ਇਹਨਾਂ ਨੇ ਜਪਜੀ ਸਾਹਿਬ ਦੀ ਵੀ ਟ੍ਰਾਂਸਲੇਸ਼ਨ ਐ ਇੰਨੀ ਸੋਹਣੀ ਕੀਤੀ ਐ ਸਟਿਕ ਮਤਲਬ ਆਪਣੇ ਕਿਸੇ ਬੰਦੇ ਤੋਂ ਵੀ ਨਹੀਂ ਹੋਈ ਸਟਿਕ ਪੜ੍ਹ ਕੇ ਦੇਖਿਓ ਦੀ ਕਿਤਾਬ ਆ ਜਪਜੀ ਸਾਹਿਬ ਦਾ ਸਟਿਕ ਆ ਤਾਂ ਇਹ ਬੜੇ ਵੱਖਰੇ ਢੰਗ ਢੰਗ ਨਾਲ ਇਹਨੇ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਜਦੋਂ ਬੇਈ ਨਦੀ ਵਿੱਚ ਗਏ ਸੀ ਬੜੇ ਹੀ ਵੱਖਰੇ ਢੰਗ ਨਾਲ ਪੇਸ਼ ਕੀਤਾ ਸੁਣ ਕੇ ਦੇਖਿਓ YouTube ਤੇ ਪਿਆ ਉਹ ਸ਼ੋਅ ਅਬਾਊਟ ਗੁਰੂ ਨਾਨਕ ਇਹਨੇ ਕਦੇ ਵੀ ਗੁਰੂ ਨਾਨਕ ਨੂੰ ਮਾੜਾ ਨਹੀਂ ਕਿਹਾ ਇਹਨੇ ਸਿਰਫ ਇਹ ਕਿਹਾ ਸੀ ਵੀ ਗੁਰੂ ਨਾਨਕ ਨੇ ਗਾ ਕੇ ਰੱਬ ਨੂੰ ਪਾਇਆ ਤੇ ਅਸੀਂ ਨੱਚ ਕੇ ਕਿਉਂ ਨਹੀਂ ਪਾ ਸਕਦੇ ਗੁਰੂ ਨਾਨਕ ਨੂੰ ਰੱਬ ਕਦੋਂ ਮਿਲਿਆ ਕਿਵੇਂ ਕਿਵੇਂ ਉਹਨਾਂ ਨੂੰ ਪਹਿਲਾਂ ਉਹਨਾਂ ਨੇ ਹਿੰਟ ਅਤੇ ਲੋਕਾਂ ਨੂੰ ਵੀ ਰੱਬ ਬਹੁਤ ਗੱਲਾਂ ਸੀਗੀਆਂ ਤੇ ਪਰ ਇਹ ਵਾਰ ਇਹ ਹੀ ਕਹਿੰਦਾ ਹੁੰਦਾ ਸੀ ਵੀ ਮੈਂ ਕਿਸੇ ਧਰਮ ਨੂੰ ਨਹੀਂ ਮੰਨਦਾ 나ਹੀਂ ਮੇਰਾ ਕੋਈ ਯਹਵਾ ਬਸ ਮੈਂ ਤਾਂ ਹੀ ਕਹਿੰਦਾ ਵੀ ਚੱਲ ਮਾਰੋ ਇੰਜੋਏ ਕਰੋ ਕੋਈ ਵਿਆਹ ਕਰਾਉਣ ਦੀ ਲੋੜ ਨਹੀਂ ਬੰਦਨ ਚ ਬੰਦਨ ਦੀ ਲੋੜ ਨਹੀਂ બસ ਨੱਚੋ ਗਾਓ ਤੇ ਮੁਕਤੀ ਪਾਓ ਆਪਣੇ ਆਪਣੇ ਸੀਗੇ ਬਹੁਤ ਲੋਕ ਨਹੀਂ ਮੰਨਣਗੇ ਜਿਹੜੇ ਭਗਤ ਬਟ ਜਦੋਂ ਆਪਾਂ ਨੂੰ ਕਿਸੇ ਬਾਰੇ ਬੋਲਣਾ ਪਹਿਲਾਂ ਤਾਂ ਆਪਾਂ ਨੂੰ ਹੋਰ ਪੱਖ ਨਾਲ ਵੀ ਸੋਚਣਾ ਪੈਣਾ ਇਹ ਓਸ਼ੋ ਓਸ਼ੋ ਤੇ ਆਪਾਂ ਜੇ ਗੱਲ ਕਰੀਏ ਤਾਂ ਓਸ਼ੋ ਤੋਂ ਅਮਰੀਕਾ ਡਰਦਾ ਸੀਗਾ ਇਹਦੇ ਇੰਟਰਵਿਊ ਜਾ ਕੇ ਦੇਖਿਓ ਵੀ ਬੰਦੇ ਦਾ ਜਿੱਦਾਂ ਕਹਿ ਨਹੀਂ ਸਕਦੇ ਵੀ ਹਾਜ਼ਰ ਜਵਾਬੀ ਬਹੁਤ ਹੋਣਾ ਇਹ ਉਦਾਂ ਦਾ ਬੰਦਾ ਸੀ ਇੰਟਰਵਿਊ ਨੂੰ ਕੋਈ ਜਵਾਬ ਨਹੀਂ ਆਉਂਦਾ ਸੀ ਹਾਜ਼ਰ ਜਵਾਬੀ ਆ ਇਹਦੇ ਇੰਟਰਵਿਊ ਸੁਣ ਕੇ ਦੇਖੋ ਓਸ਼ੋਵਾਰੇ ਕੈਨੂ ਤਾਂ ਬਹੁਤ ਕੁਛ ਆ ਬਹੁਤ ਕੁਛ ਆ ਮੈਂ ਕਹਾਂ ਦੋ ਘੰਟਿਆਂ ਦੀ ਵੀਡੀਓ ਬਣ ਸਕਦੀ ਹੈ ਬਟ ਓਨੈਸਟਲੀ ਅਮਰੀਕਾ ਨੂੰ ਇੱਕ ਟਾਈਮ ਤੇ ਵਕਤ ਪਾਉਣ ਵਾਲਾ ਬੰਦਾ ਸੀਗਾ ਇਹ ਅੱਜ ਵੀ ਇਸ ਦਾ ਜਿਹੜਾ ਉੱਥੇ ਬਸਾਇਆ ਸੀਗਾ ਲਾਇਬ੍ਰੇਰੀਆਂ ਘਰ-ਬਾਰ ਅੱਜ ਵੀ ਚਲੋ ਸੜਕਾਂ ਤੋਂ ਵੀ ਪਈਆਂ ਹੋਣਗੀਆਂ ਚੀਜ਼ਾਂ ਬਹੁਤੀਆਂ 에어ਪੋਰਟ ਬਣਾ ਲੈਣਾ ਆਪਦੇ ਜੈਟ ਪ੍ਰਾਈਵੇਟ ਹੋਰ ਕੀ ਕੁਛ ਸ਼ੀਲਾ ਉੱਥੋਂ ਭੱਜ ਕੇ ਯੂਰਪ ਚਲੀ ਗਈ ਸੀ ਅ ਯੂਰਪ ਤੋਂ ਫੜ ਲਈ ਗਈ ਸੀ ਉਹ ਤੋਂ ਜਿਹੜੇ ਇੰਟਰਵਿਊ ਅੱਜ ਵੀ ਪਈਆਂ ਨੇ ਪਰ ਕਿੰਨਾ ਕਿਤੇ ਓਸ਼ ਦੀ ਨਾਲ ਨਹੀਂ ਨਹੀਂ ਸਾਰਾ ਕੁਝ ਖਤਮ ਕੀਤਾ ਕਿਉਂਕਿ ਓਸ਼ ਮੌਨ ਦੇ ਵਿੱਚ ਸੀ ਮੌਨ ਦੇ ਵਿੱਚ ਹੀ ਬਹੁਤ ਕੁਝ ਉਹ ਨਹੀਂ ਕੀਤਾ ਓਸ਼ੋ ਬਾਰੇ ਬਹੁਤ ਲੋਕਾਂ ਨੇ ਸਵਾਲ ਪੁੱਛੇ ਸੀ ਜੀ ਆਹ ਸੀ ਓਸ਼ੋ ਓਸ਼ੋ ਦਾ ਤੁਸੀਂ ਪੜ੍ਹ ਕੇ ਦੇਖਿਓ ਮਹਾਤਮਾ ਬੁੱਧ ਬਾਰੇ ਬਹੁਤ ਸੋਹਣਾ ਡਿਸਕ੍ਰਾਈਬ ਕੀਤਾ ਵਖ ਵਖ ਧਰਮਾਂ ਬਾਰੇ ਬਹੁਤ ਸੋਹਣੇ ਪ੍ਰਵਚਨ ਨੇ ਕਿਸੇ ਬਾਰੇ ਮੈਂ ਨਹੀਂ ਦੇਖਿਆ ਵੀ ਕਿਤੇ ਇਹਨਾਂ ਨੇ ਗੁਰੂ ਨਾਨਕ ਨੂੰ ਨਿੰਦਿਆ ਹੋਵੇ ਜਾਂ ਕਿਸੇ ਧਰਮ ਨੂੰ ਨਿੰਦਿਆ ਹੋਵੇ ਨਹੀਂ ਇਹਨਾਂ ਨੇ ਬਹੁਤ ਸੋਹਣਾ ਡਿਸਕ੍ਰਾਈਬ ਕੀਤਾ ਜਪਜੀ ਸਾਹਿਬ ਬਾਰੇ ਬਹੁਤ ਸੋਹਣੇ ਇਹਨਾਂ ਦੀ ਗੱਲਾਂ ਤੇ ਵਖ ਵਖ ਧਰਮਾਂ ਬਾਰੇ ਮਿਲਦੇ ਹਾਂ ਹੁਣ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ ਓਸ਼ੋ ਦਾ ਕਤਲ ਹੋਇਆ ਜਿਉਂ ਦੀ ਮੌਤ ਕਿਸੇ ਨੇ ਕਰਵਾਈ ਇਹ ਅੱਜ ਤੱਕ ਵੀ ਗੁੱਥੀ ਸਾਹਮਣੇ ਨਹੀਂ ਆਈ ਤੇ ਵਿਵਾਦਾਂ ਦੇ ਵਿੱਚ ਉਦੋਂ ਆਈ ਸੀ ਜੋ ਡਾਕਟਰ ਨੇ ਬਾਅਦ ਚ ਡਾਕਟਰ ਕਹਿੰਦਾ ਮੈਨੂੰ ਧੱਕੇ ਨਾਲ ਲਿਖਾਇਆ ਗਿਆ ਜਲਦੀ ਜਲਦੀ ਵੀ ਹਾਰਟ ਅਟੈਕ ਲਿਖ ਦੇ ਤਾਂ ਕਿ ਪੋਸਟਮਾਰਟਮ ਨਾ ਹੋਵੇ ਕਿ ਨਾਲ ਅਸਲ ਦੇ ਵਿੱਚ ਓਸ਼ੋ ਉਹ ਜਾਂਦਾ ਸੀ ਜਿਹਨੂੰ ਮੈਨੂੰ ਡੇਰੇ ਚ ਬੁਲਾਇਆ ਗਿਆ ਉਸ ਤੋਂ ਬਾਅਦ ਤਿੰਨ ਘੰਟੇ ਮੈਨੂੰ ਅੰਦਰ ਨਾ ਆਉਣ ਦਿੱਤਾ ਗਿਆ ਉਹ ਕਹਿੰਦੇ ਸਰੀਰ ਤਿਆਗ ਰਿਹਾ ਪਰ ਓਸ਼ੋ ਕਦੇ ਵੀ ਕੱਪੜੇ ਤੇ ਕੋਈ ਚੀਜ਼ ਨਹੀਂ ਪਾਣਦਾ ਸੀ ਉਹਦੇ ਮੂੰਹ ਤੇ ਵੀ ਉਲਟੀ ਸੀਗੀ ਉਦੇ ਕੱਪੜਿਆਂ ਤੇ ਵੀ ਉਲਟੀ ਲੱਗੀ ਹੋਈ ਸੀ ਸ਼ਾਇਦ ਉਹਨੂੰ ਮੱਠਾ ਜਾਇਆ ਜਾਂ ਕੁਝ ਹੋਰ ਖਵਾਇਆ ਗਿਆ ਜਾਂ ਟੀਕਾ ਲਾਇਆ ਗਿਆ ਕੁਝ ਨਹੀਂ ਪਤਾ ਸੋ ਇਹ ਸੀਗਾ ਓਸ਼ੋ ਕੋਈ ਕਮੀ ਪੇਸ਼ੀ ਰਹੀ ਗਈ ਹੋਵੇ ਮਾਫ ਕਰਿਓ ਕੋਈ ਗਲਤੀ ਹੋ ਗਈ ਹੋਵੇ ਪਏ ਕਿਸੇ ਦਾ ਭਾਵਨਾ ਪੜਕੀ ਹੋਵੇ ਜਿਹਦੇ ਲਈ ਮਾਫ ਕਰਿਓ ਬਟ ਬੰਦਾ ਆਮ ਬੰਦਾ ਨਹੀਂ ਸੀਗਾ ਬੱਬੇ ਇਹ ਕੋਈ ਨੈਕਸਟ ਲੈਵਲ ਸੀ ਤੇ ਚਲੋ ਜੀ ਮਿਲਦੇ ਆਂ ਇੰਟਰਵਿਊ ਸੁਣ ਕੇ ਦੇਖਿਓ ਇਹਦੀਆਂ ਠੀਕ ਆ ਅੱਖ ਨਹੀਂ ਝਪਕਦਾ ਸੀ ਅੱਖਾਂ ਹੀ ਰੱਖਦਾ ਸੀ ਜਮ ਤੇ ਚਲੋ ਜੀ ਮਿਲਦੇ ਆਂ ਬੰਦੇ ਕੋਲੇ ਕੁਝ ਹੈਗਾ ਸੀ ਅਲੱਗ ਜਿਹਦੇ ਨਾਲ ਬੰਦਾ ਸਮੋਤ ਕਰਨਾ ਗੱਲ ਚ ਕਨਵਰਟ ਕਰਨਾ ਮਿਲਦੇ ਆਂ ਕਿਸੇ ਹੋਰ ਵੀਡੀਓ ਚ ਬਹੁਤ ਬਹੁਤ ਪਿਆਰ ਬਾਈ ਤੇ ਇੱਕ ਵਾਰ ਲਾਸਟ ਬੇਨਤੀ ਕਰਨਾ ਚਾਹੁੰਦਾ ਬਾਈ ਤੇ ਵੀ ਮੈਨੂੰ ਤੁਸੀਂ ਘਰੇਲੂ ਝਗੜੇ ਬਹੁਤ ਭੇਜਦੇ ਆਂ ਆਪਦੇ ਵੀ ਭਾਈ ਮੇਰੇ ਭਰਾ ਤੋਂ ਆ ਹੋ ਗਿਆ ਉਹਦੀ ਘਰ ਵਾਲੀ ਐ ਹੋ ਗਈ ਸਾਨੂੰ ਇਨਸਾਫ ਦਬਾਓ ਮੈਂ ਉਹਨਾਂ ਲੋਕਾਂ ਦੀਆਂ ਸਟੋਰੀਆਂ ਪਾਉਣਾ ਜਿਹੜੇ ਕਿ ਹੁਣ ਤੱਕ ਹੋ ਗਿਆ ਡਾਕੂਮੈਂਟਡ ਕੋਈ ਨਿਊਜ਼ ਆਈ ਹੋਈ ਆ ਜਾਂ ਅਖਬਾਰ ਦੇ ਵਿੱਚ ਹੋਰ ਨਹੀਂ ਮੈਂ ਕਿਸੇ ਦੀ ਪਾਈ ਤੇ ਤੁਸੀਂ ਪਰਸਨਲ ਆਪ ਦੇ ਘਰੇਲੂ ਝਗੜੇ ਨਾਲ ਮੇਰੇ ਕੋਲ ਲੈ ਕੇ ਆਇਆ ਕਰੋ ਨਾ ਹੀ ਮੈਂ ਪਾਉਣੇ ਨੇ ਬੇਨਤੀ ਆਹੀ ਪ੍ਰਵਾਨ ਕਰਿਓ ਚਲੋ ਜੀ ਠੀਕ ਆ ਮਾਰਸ ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ ਕੀਪੜੀ 24 ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਦੇਖਣ ਲਈ ਸਾਡਾ ਚੈਨਲ ਕੀਪੜੀ